ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ। 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗਡਾਊਨ 'ਚ ਲੱਗੀ ਦੱਸੀ ਜਾ ਰਹੀ ਹੈ। ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ, ਜਿੱਥੇ ਕਿ ਭਿਆਨਕ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਹਿੰਦੇ ਆ ਕਿ ਡੇਢ ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਹੋਈ ਨੂੰ, ਅਜੇ ਤੱਕ ਕਾਬੂ ਨਹੀਂ ਪਾਇਆ ਗਿਆ। ਔਰ ਗਨੀਮਤ ਹੈ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗਡਾਊਨ ਦੇ ਵਿੱਚ ਸੀ ਤਾਂ ਉਸ ਸਮੇਂ ਗਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗਡਾਊਨ ਦੇ ਅੰਦਰ ਨਹੀਂ ਸੀਗਾ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ। ਰੇਲਵੇ ਸਟੇਸ਼ਨ ਹੈ, ਸਿਟੀ ਰੇਲਵੇ ਸਟੇਸ਼ਨ ਹੈ ਔਰ ਇਹ ਗੱਚਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਆ। ਪਰ ਫਿਲਹਾਲ ਗਨੀਮਤ ਹੈ ਕਿ ਇਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਤੁਸੀਂ ਦੇਖੋ, 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ। ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ, ਗਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਹਦੇ ਤੇ ਕਾਬੂ ਪਾਇਆ ਗਿਆ ਹੈ। ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਗਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਦਾ ਕਾਰਨ ਕੀ ਹੈ, ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ। ਕੀ ਕੋਈ ਜਲਣਸ਼ੀਲ ਪਦਾਰਥ ਜਿਹੜਾ ਗਡਾਊਨ ਦੇ ਅੰਦਰ ਪਿਆ ਸੀਗਾ ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ, ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗਡਾਊਨ ਦੇ ਅੰਦਰ ਅੱਗ ਲੱਗੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਆ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 km ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਕਿਉਂਕਿ ਧੂੰਆਂ ਬਹੁਤ ਹੈ, ਧੂੰਏਂ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ। ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅਜੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ, ਸੜ ਕੇ ਸਵਾਹ ਹੋ ਗਈ ਹੈ। ਗਡਾਊਨ 'ਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ, ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਿਟੀ ਰੇਲਵੇ ਸਟੇਸ਼ਨ ਜਿਹੜਾ ਆ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਹੁਣੇ-ਹੁਣੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ ਡੇਢ ਘੰਟੇ ਤੋਂ ਇਹ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ। ਹਾਲਾਂਕਿ ਪ੍ਰਾਪਰਟੀ ਜਿਹੜੀ ਆ, ਜਿਹੜੀ ਆਪਾਂ ਕਹੀਏ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੀ ਅੰਦਰ, ਉਹਦਾ ਬਹੁਤ ਨੁਕਸਾਨ ਹੋਇਆ। ਔਰ ਇਹ ਅੱਗ ਦੇ ਗੁਬਾਰ ਬੜੇ ਖਤਰਨਾਕ ਸੀਗੇ, ਜਿਹੜੇ ਉੱਥੇ ਵਿਚਾਰੇ ਖੜੇ ਸੀਗੇ, ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ। ਅਚਾਨਕ ਅੱਗ ਲੱਗੀ ਆ। ਅੱਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲਨਸ਼ੀਲ ਪਦਾਰਥ ਅਚਾਨਕ ਫਟ ਗਿਆ ਹੈ ਉੱਥੇ।
ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ। 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗਡਾਊਨ 'ਚ ਲੱਗੀ ਦੱਸੀ ਜਾ ਰਹੀ ਹੈ। ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ, ਜਿੱਥੇ ਕਿ ਭਿਆਨਕ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਹਿੰਦੇ ਆ ਕਿ ਡੇਢ ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਹੋਈ ਨੂੰ, ਅਜੇ ਤੱਕ ਕਾਬੂ ਨਹੀਂ ਪਾਇਆ ਗਿਆ। ਔਰ ਗਨੀਮਤ ਹੈ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗਡਾਊਨ ਦੇ ਵਿੱਚ ਸੀ ਤਾਂ ਉਸ ਸਮੇਂ ਗਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗਡਾਊਨ ਦੇ ਅੰਦਰ ਨਹੀਂ ਸੀਗਾ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ। ਰੇਲਵੇ ਸਟੇਸ਼ਨ ਹੈ, ਸਿਟੀ ਰੇਲਵੇ ਸਟੇਸ਼ਨ ਹੈ ਔਰ ਇਹ ਗੱਚਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਆ। ਪਰ ਫਿਲਹਾਲ ਗਨੀਮਤ ਹੈ ਕਿ ਇਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਤੁਸੀਂ ਦੇਖੋ, 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ। ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ, ਗਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਹਦੇ ਤੇ ਕਾਬੂ ਪਾਇਆ ਗਿਆ ਹੈ। ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਗਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਦਾ ਕਾਰਨ ਕੀ ਹੈ, ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ। ਕੀ ਕੋਈ ਜਲਣਸ਼ੀਲ ਪਦਾਰਥ ਜਿਹੜਾ ਗਡਾਊਨ ਦੇ ਅੰਦਰ ਪਿਆ ਸੀਗਾ, ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ, ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗਡਾਊਨ ਦੇ ਅੰਦਰ ਅੱਗ ਲੱਗੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਆ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 km ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਕਿਉਂਕਿ ਧੂੰਆਂ ਬਹੁਤ ਹੈ, ਧੂੰਏਂ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ। ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅਜੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ, ਸੜ ਕੇ ਸਵਾਹ ਹੋ ਗਈ ਹੈ। ਗਡਾਊਨ 'ਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ, ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਿਟੀ ਰੇਲਵੇ ਸਟੇਸ਼ਨ ਜਿਹੜਾ ਆ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਹੁਣੇ-ਹੁਣੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ ਡੇਢ ਘੰਟੇ ਤੋਂ ਇਹ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ। ਹਾਲਾਂਕਿ ਪ੍ਰਾਪਰਟੀ ਜਿਹੜੀ ਆ, ਜਿਹੜੀ ਆਪਾਂ ਕਹੀਏ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੀ ਅੰਦਰ, ਉਹਦਾ ਬਹੁਤ ਨੁਕਸਾਨ ਹੋਇਆ। ਔਰ ਇਹ ਅੱਗ ਦੇ ਗੁਬਾਰ ਬੜੇ ਖਤਰਨਾਕ ਸੀਗੇ, ਜਿਹੜੇ ਉੱਥੇ ਵਿਚਾਰੇ ਖੜੇ ਸੀਗੇ, ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ। ਅਚਾਨਕ ਅੱਗ ਲੱਗੀ ਆ। ਅੱਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲਨਸ਼ੀਲ ਪਦਾਰਥ। ਅਚਾਨਕ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ। 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗਡਾਊਨ 'ਚ ਲੱਗੀ ਦੱਸੀ ਜਾ ਰਹੀ ਹੈ। ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ, ਜਿੱਥੇ ਕਿ ਭਿਆਨਕ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਹਿੰਦੇ ਆ ਕਿ ਡੇਢ ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਹੋਈ ਨੂੰ, ਅਜੇ ਤੱਕ ਕਾਬੂ ਨਹੀਂ ਪਾਇਆ ਗਿਆ। ਔਰ ਗਨੀਮਤ ਹੈ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗਡਾਊਨ ਦੇ ਵਿੱਚ ਸੀ ਤਾਂ ਉਸ ਸਮੇਂ ਗਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗੋਡਾਊਨ ਦੇ ਅੰਦਰ ਨਹੀਂ ਸੀਗਾ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ। ਰੇਲਵੇ ਸਟੇਸ਼ਨ ਹੈ, ਸਿਟੀ ਰੇਲਵੇ ਸਟੇਸ਼ਨ ਹੈ ਔਰ ਇਹ ਗੱਚਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਆ, ਪਰ ਫਿਲਹਾਲ ਗਨੀਮਤ ਹੈ ਕਿ ਇਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਤੁਸੀਂ ਦੇਖੋ, 2-2 ਕਿਲੋਮੀਟਰ ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ। ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ, ਗੋਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਹਦੇ ਤੇ ਕਾਬੂ ਪਾਇਆ ਗਿਆ ਹੈ। ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਗੋਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਦਾ ਕਾਰਨ ਕੀ ਹੈ, ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ। ਕੀ ਕੋਈ ਜਲਣਸ਼ੀਲ ਪਦਾਰਥ ਜਿਹੜਾ ਗੋਡਾਊਨ ਦੇ ਅੰਦਰ ਪਿਆ ਸੀਗਾ ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ, ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗੋਡਾਊਨ ਦੇ ਅੰਦਰ ਅੱਗ ਲੱਗੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਆ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 ਕਿਲੋਮੀਟਰ ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਕਿਉਂਕਿ ਧੂੰਆਂ ਬਹੁਤ ਹੈ, ਧੂੰਏਂ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ। ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅਜੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ, ਸੜ ਕੇ ਸਵਾਹ ਹੋ ਗਈ ਹੈ। ਗੋਡਾਊਨ 'ਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ, ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਿਟੀ ਰੇਲਵੇ ਸਟੇਸ਼ਨ ਜਿਹੜਾ ਆ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਹੁਣੇ-ਹੁਣੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ ਡੇਢ ਘੰਟੇ ਤੋਂ ਇਹ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ। ਹਾਲਾਂਕਿ ਪ੍ਰਾਪਰਟੀ ਜਿਹੜੀ ਆ, ਜਿਹੜੀ ਆਪਾਂ ਕਹੀਏ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੀ ਅੰਦਰ, ਉਹਦਾ ਬਹੁਤ ਨੁਕਸਾਨ ਹੋਇਆ। ਔਰ ਇਹ ਅੱਗ ਦੇ ਗੁਬਾਰ ਬੜੇ ਖਤਰਨਾਕ ਸੀਗੇ, ਜਿਹੜੇ ਉੱਥੇ ਵਿਚਾਰੇ ਖੜ੍ਹੇ ਸੀਗੇ, ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ। ਅਚਾਨਕ ਅੱਗ ਲੱਗੀ ਆ। ਅੱਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲਨਸ਼ੀਲ ਪਦਾਰਥ ਹੈ। ਅਚਾਨਕ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ। 2-2 ਕਿਲੋਮੀਟਰ ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗੋਡਾਊਨ 'ਚ ਲੱਗੀ ਦੱਸੀ ਜਾ ਰਹੀ ਹੈ। ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ, ਜਿੱਥੇ ਕਿ ਭਿਆਨਕ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਹਿੰਦੇ ਆ ਕਿ ਡੇਢ ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਹੋਈ ਨੂੰ, ਅਜੇ ਤੱਕ ਕਾਬੂ ਨਹੀਂ ਪਾਇਆ ਗਿਆ। ਔਰ ਗਨੀਮਤ ਹੈ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗੋਡਾਊਨ ਦੇ ਵਿੱਚ ਸੀ ਤਾਂ ਉਸ ਸਮੇਂ ਗੋਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗੋਡਾਊਨ ਦੇ ਅੰਦਰ ਨਹੀਂ ਸੀਗਾ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ। ਰੇਲਵੇ ਸਟੇਸ਼ਨ ਹੈ, ਸਿਟੀ ਰੇਲਵੇ ਸਟੇਸ਼ਨ ਹੈ ਔਰ ਇਹ ਗੱਚਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਆ। ਪਰ ਫਿਲਹਾਲ ਗਨੀਮਤ ਹੈ ਕਿ ਇਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਤੁਸੀਂ ਦੇਖੋ, 2-2 ਕਿਲੋਮੀਟਰ ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ। ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ, ਗਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ 1.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਹਦੇ ਤੇ ਕਾਬੂ ਪਾਇਆ ਗਿਆ ਹੈ। ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਗਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਦਾ ਕਾਰਨ ਕੀ ਹੈ, ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ। ਕੀ ਕੋਈ ਜਲਣਸ਼ੀਲ ਪਦਾਰਥ ਜਿਹੜਾ ਗਡਾਊਨ ਦੇ ਅੰਦਰ ਪਿਆ ਸੀਗਾ, ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ, ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗਡਾਊਨ ਦੇ ਅੰਦਰ ਅੱਗ ਲੱਗੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਆ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 km ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਕਿਉਂਕਿ ਧੂੰਆਂ ਬਹੁਤ ਹੈ, ਧੂੰਏਂ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ। ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅਜੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ, ਸੜ ਕੇ ਸਵਾਹ ਹੋ ਗਈ ਹੈ। ਗਡਾਊਨ 'ਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ, ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਿਟੀ ਰੇਲਵੇ ਸਟੇਸ਼ਨ ਜਿਹੜਾ ਆ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਹੁਣੇ-ਹੁਣੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ 1.5 ਘੰਟੇ ਤੋਂ ਇਹ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ। ਹਾਲਾਂਕਿ ਪ੍ਰਾਪਰਟੀ ਜਿਹੜੀ ਆ, ਜਿਹੜੀ ਆਪਾਂ ਕਹੀਏ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੀ ਅੰਦਰ, ਉਹਦਾ ਬਹੁਤ ਨੁਕਸਾਨ ਹੋਇਆ। ਔਰ ਇਹ ਅੱਗ ਦੇ ਗੁਬਾਰ ਬੜੇ ਖਤਰਨਾਕ ਸੀਗੇ, ਜਿਹੜੇ ਉੱਥੇ ਵਿਚਾਰੇ ਖੜੇ ਸੀਗੇ, ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ। ਅਚਾਨਕ ਅੱਗ ਲੱਗੀ ਆ। ਅੱਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲਨਸ਼ੀਲ ਪਦਾਰਥ। ਅਚਾਨਕ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ। 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗਡਾਊਨ 'ਚ ਲੱਗੀ ਦੱਸੀ ਜਾ ਰਹੀ ਹੈ। ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ, ਜਿੱਥੇ ਕਿ ਭਿਆਨਕ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਹਿੰਦੇ ਆ ਕਿ 1.5 ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਹੋਈ ਨੂੰ, ਅਜੇ ਤੱਕ ਕਾਬੂ ਨਹੀਂ ਪਾਇਆ ਗਿਆ। ਔਰ ਗਨੀਮਤ ਹੈ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗਡਾਊਨ ਦੇ ਵਿੱਚ ਸੀ ਤਾਂ ਉਸ ਸਮੇਂ ਗਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗਡਾਊਨ ਦੇ ਅੰਦਰ ਨਹੀਂ ਸੀਗਾ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ। ਰੇਲਵੇ ਸਟੇਸ਼ਨ ਹੈ, ਸਿਟੀ ਰੇਲਵੇ ਸਟੇਸ਼ਨ ਹੈ ਔਰ ਇਹ ਗਚਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਆ। ਪਰ ਫਿਲਹਾਲ ਗਨੀਮਤ ਹੈ ਕਿ ਇਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਤੁਸੀਂ ਦੇਖੋ, 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਸੀਗੇ। ਔਰ ਇਹ ਤਸਵੀਰ ਜਲੰਧਰ ਦੀ ਹੈ। ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ, ਗਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ 1.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਹਦੇ ਤੇ ਕਾਬੂ ਪਾਇਆ ਗਿਆ ਹੈ। ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਗਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਦਾ ਕਾਰਨ ਕੀ ਹੈ, ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ।
ਕੀ ਕੋਈ ਜਲਣਸ਼ੀਲ ਪਦਾਰਥ ਜਿਹੜਾ ਗੋਡਾਊਨ ਦੇ ਅੰਦਰ ਪਿਆ ਸੀਗਾ, ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ, ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗੋਡਾਊਨ ਦੇ ਅੰਦਰ ਅੱਗ ਲੱਗੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਆ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 km ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਕਿਉਂਕਿ ਧੂੰਆਂ ਬਹੁਤ ਹੈ, ਧੂੰਏਂ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ। ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅਜੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ, ਸੜ ਕੇ ਸਵਾਹ ਹੋ ਗਈ ਹੈ। ਗੋਡਾਊਨ 'ਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ, ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਿਟੀ ਰੇਲਵੇ ਸਟੇਸ਼ਨ ਜਿਹੜਾ ਆ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਹੁਣੇ-ਹੁਣੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ 1.5 ਘੰਟੇ ਤੋਂ ਇਹ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ। ਹਾਲਾਂਕਿ ਪ੍ਰਾਪਰਟੀ ਜਿਹੜੀ ਆ, ਜਿਹੜੀ ਆਪਾਂ ਕਹੀਏ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੀ ਅੰਦਰ, ਉਹਦਾ ਬਹੁਤ ਨੁਕਸਾਨ ਹੋਇਆ ਔਰ ਇਹ ਅੱਗ ਦੇ ਗੁਬਾਰ ਬੜੇ ਖਤਰਨਾਕ ਸੀਗੇ। ਜਿਹੜੇ ਉੱਥੇ ਵਿਚਾਰੇ ਖੜ੍ਹੇ ਸੀਗੇ, ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ। ਅਚਾਨਕ ਅੱਗ ਲੱਗੀ ਆ। ਅੱਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲਨਸ਼ੀਲ ਪਦਾਰਥ। ਅਚਾਨਕ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ। 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗੋਡਾਊਨ 'ਚ ਲੱਗੀ ਦੱਸੀ ਜਾ ਰਹੀ ਹੈ। ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ, ਜਿੱਥੇ ਕਿ ਭਿਆਨਕ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਹਿੰਦੇ ਆ ਕਿ 1.5 ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਹੋਈ ਨੂੰ, ਅਜੇ ਤੱਕ ਕਾਬੂ ਨਹੀਂ ਪਾਇਆ ਗਿਆ। ਔਰ ਗਨੀਮਤ ਹੈ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗੋਡਾਊਨ ਦੇ ਵਿੱਚ ਸੀ ਤਾਂ ਉਸ ਸਮੇਂ ਗੋਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗੋਡਾਊਨ ਦੇ ਅੰਦਰ ਨਹੀਂ ਸੀਗਾ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ। ਰੇਲਵੇ ਸਟੇਸ਼ਨ ਹੈ, ਸਿਟੀ ਰੇਲਵੇ ਸਟੇਸ਼ਨ ਹੈ ਔਰ ਇਹ ਗੱਚਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਹੈ। ਪਰ ਫਿਲਹਾਲ ਗਨੀਮਤ ਹੈ ਕਿ ਇਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਤੁਸੀਂ ਦੇਖੋ, 2-2 km ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ। ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ, ਗੋਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ 1.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਹਦੇ ਤੇ ਕਾਬੂ ਪਾਇਆ ਗਿਆ ਹੈ। ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ, ਜਿੱਥੇ ਕਿ ਗੋਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਦਾ ਕਾਰਨ ਕੀ ਹੈ, ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ। ਕੀ ਕੋਈ ਜਲਣਸ਼ੀਲ ਪਦਾਰਥ ਜਿਹੜਾ ਗੋਡਾਊਨ ਦੇ ਅੰਦਰ ਪਿਆ ਸੀਗਾ, ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ, ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਕਿ ਅੱਗ ਲੱਗੀ ਹੈ। ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗੋਡਾਊਨ ਦੇ ਅੰਦਰ ਅੱਗ ਲੱਗੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਆ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 km ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ ਕਿਉਂਕਿ ਧੂੰਆਂ ਬਹੁਤ ਹੈ, ਧੂੰਏਂ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ। ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅਜੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ, ਸੜ ਕੇ ਸਵਾਹ ਹੋ ਗਈ ਹੈ। ਗਡਾਊਨ 'ਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ, ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਿਟੀ ਰੇਲਵੇ ਸਟੇਸ਼ਨ ਜਿਹੜਾ ਆ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਹੁਣੇ-ਹੁਣੇ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ 1.5 ਘੰਟੇ ਤੋਂ ਇਹ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ, ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ। ਹਾਲਾਂਕਿ ਪ੍ਰਾਪਰਟੀ ਜਿਹੜੀ ਆ, ਜਿਹੜੀ ਆਪਾਂ ਕਹੀਏ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੀ ਅੰਦਰ, ਉਹਦਾ ਬਹੁਤ ਨੁਕਸਾਨ ਹੋਇਆ। ਔਰ ਇਹ ਅੱਗ ਦੇ ਗੁਬਾਰ ਬੜੇ ਖਤਰਨਾਕ ਸੀਗੇ, ਜਿਹੜੇ ਉੱਥੇ ਵਿਚਾਰੇ ਖੜੇ ਸੀਗੇ, ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ। ਅਚਾਨਕ ਅੱਗ ਲੱਗੀ ਆ। ਅੱਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲਨਸ਼ੀਲ ਪਦਾਰਥ ਹੈ। ਅਚਾਨਕ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ। 2-2 ਕਿਲੋਮੀਟਰ ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗਡਾਊਨ 'ਚ ਲੱਗੀ ਦੱਸੀ ਜਾ ਰਹੀ ਹੈ। ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ, ਜਿੱਥੇ ਕਿ ਭਿਆਨਕ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਹਿੰਦੇ ਆ ਕਿ 1.5 ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਹੋਈ ਨੂੰ, ਅਜੇ ਤੱਕ ਕਾਬੂ ਨਹੀਂ ਪਾਇਆ ਗਿਆ। ਔਰ ਗਨੀਮਤ ਹੈ ਕਿ ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਗਡਾਊਨ ਦੇ ਵਿੱਚ ਸੀ ਤਾਂ ਉਸ ਸਮੇਂ ਗਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗਡਾਊਨ ਦੇ ਅੰਦਰ ਨਹੀਂ ਸੀਗਾ, ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ। ਰੇਲਵੇ ਸਟੇਸ਼ਨ ਹੈ, ਸਿਟੀ ਰੇਲਵੇ ਸਟੇਸ਼ਨ ਹੈ ਔਰ ਇਹ ਗਚਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਹੈ। ਪਰ ਫਿਲਹਾਲ ਗਨੀਮਤ ਹੈ ਕਿ ਇਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਤਸਵੀਰਾਂ ਤੁਸੀਂ ਦੇਖੋ, 2-2 ਕਿਲੋਮੀਟਰ ਤੱਕ ਦੂਰ ਅੱਗ ਦੇ ਗੁਬਾਰ ਵੇਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ, ਜਲੰਧਰ।